ਅੰਟਾਰੀਓ ਭਰ ਦਾ ਸਿੱਖ ਭਾਈਚਾਰਾ ਬਿਮਾਰ ਬੱਚਿਆਂ ਦੇ ਚਿਹਰਿਆਂ ਦੇ ਉੱਪਰ ਮੁਸਕਰਾਹਟ, ਖੁਸ਼ੀ ਵਾਪਸ ਲਿਆਉਣ ਦਾ ਇੱਕ ਵੱਡੀ ਕੋਸ਼ਿਸ਼ ਕਰ ਰਿਹਾ, ਮਨੁੱਖਤਾ ਭਰੀ ਮੁਹਿੰਮ ਦਾ ਆਗਾਜ਼ ਕਰ ਰਿਹਾ। ਟੋਰਾਂਟੋ ਦੇ ਪ੍ਰਸਿੱਧ ਸਿੱਖ ਕਿਡਜ਼ ਹਸਪਤਾਲ ਦੇ ਵਿੱਚ ਦਾਖਲ ਬੱਚਿਆਂ ਦੇ ਲਈ ਸਾਹਿਬਜ਼ਾਦਾ ਖਿਡੌਣਾ ਡਰਾਈਵ ਨੇ ਸੂਬੇ ਭਰ ਦੇ ਵਿੱਚ ਸੇਵਾ ਅਤੇ ਦਾਨ ਦਾ ਮਾਹੌਲ ਮੁੜ ਤੋਂ ਸ਼ੁਰੂ ਕਰ ਦਿੱਤਾ ਹੈ। ਅੰਟਾਰੀਓ ਦੇ ਸੈਂਕੜੇ ਪਰਿਵਾਰ, ਸਿੱਖ ਸੰਸਥਾਵਾਂ ਜਾਂ ਫਿਰ ਯੂਥ ਗਰੁੱਪ ਇਕੱਠੇ ਹੋ ਕੇ ਹਸਪਤਾਲਾਂ ਦੇ ਵਿੱਚ ਇਲਾਜ ਲੈ ਰਹੇ ਛੋਟੇ ਬੱਚਿਆਂ ਲਈ ਨਵੇਂ ਖਿਡੌਣੇ ਇਕੱਠੇ ਕਰ ਰਹੇ ਨੇ। ਇਸ ਮੁਹਿੰਮ ਦਾ ਸਿਰਫ ਇੱਕ ਮੰਤਵ ਹੈ ਕਿ ਇਲਾਜ, ਸੂਈਆਂ ਅਤੇ ਦਰਦ ਦੇ ਵਿੱਚੋਂ ਗੁਜ਼ਰ ਰਹੇ ਬੱਚਿਆਂ ਨੂੰ ਕੁਝ ਪਲ ਖੁਸ਼ੀ ਦੇ ਦਿੱਤੇ ਜਾ ਸਕਣ। ਆਯੋਜਕਾਂ ਦੇ ਮੁਤਾਬਕ ਸਾਹਿਬਜ਼ਾਦਾ ਡਰਾਈਵ ਨਿਸ਼ਕਾਮ ਸੇਵਾ, ਜੋ ਸਿੱਖ ਪਰੰਪਰਾ ਦੀ ਰੂਹ ਹੈ, ਉਸ ਨੂੰ ਖਾਸ ਤੌਰ ਤੇ ਦਸੰਬਰ ਮਹੀਨੇ ਦੀਆਂ ਇਤਿਹਾਸਕ ਯਾਦਾਂ ਦੇ ਨਾਲ ਜੋੜਦੀ ਹੈ। ਦਸੰਬਰ ਮਹੀਨਾ ਸਿੱਖਾਂ ਦੇ ਲਈ ਸ਼ਹਾਦਤਾਂ ਦਾ ਮਹੀਨਾ, ਖਾਸ ਕਰਕੇ ਭਾਵੇਂ ਪਹਿਲਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ, ਸੂਰਮਿਆਂ ਦੀਆਂ ਇਸ ਸ਼ਹਾਦਤਾਂ ਨੂੰ ਯਾਦ ਕੀਤਾ ਜਾਂਦਾ। ਆਯੋਜਕ ਇਹ ਵੀ ਕਹਿੰਦੇ ਨੇ ਕਿ ਇਸ ਯਾਦ ਨੂੰ ਕਾਰਜ ਨਾਲ ਜੋੜਨ ਦੀ ਪਹਿਲ ਹੈ, ਇਤਿਹਾਸ ਨੂੰ ਸਿੱਖਦੇ ਹੋਏ ਦਾਤੇ ਦਾ ਹੱਥ ਵਧਾਉਣ ਦਾ ਸਮਾਂ ਹੈ। ਇਹ ਮੁਹਿੰਮ ਖਾਸ ਤੌਰ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਪੁੱਤਰ, ਚਾਰੇ ਸਾਹਿਬਜ਼ਾਦਿਆਂ ਦੀ ਹਿੰਮਤ, ਉਹਨਾਂ ਦੇ ਹੌਸਲੇ ਤੋਂ ਪ੍ਰੇਰਿਤ ਹੈ। ਤੇ ਨਾਲ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਨਿਡਰਤਾ, ਸੱਚ ਅਤੇ ਖੜੇ ਰਹਿਣ ਨਾਲ ਮਿਸਾਲ ਭਰਪੂਰ ਕੁਰਬਾਨੀਆਂ ਰਾਹੀਂ ਮਿਸਾਲ ਕਾਇਮ ਕੀਤੀ। ਖਿਡੌਣਾ ਡਰਾਈਵ ਪਿੱਛੇ ਸੁਨੇਹਾ ਬਹੁਤ ਸਾਫ਼ ਹੈ, ਤਾਕਤ ਅਤੇ ਦਲੇਰੀ ਦੀ ਕੋਈ ਉਮਰ ਨਹੀਂ ਹੁੰਦੀ। ਇਹੀ ਸੁਨੇਹਾ ਅੱਜ ਬੱਚਿਆਂ ਦੀ ਹਿੰਮਤ ਨੂੰ ਸਲਾਮ ਕਰਨ ਦੇ ਲਈ ਉਸ ਰੂਪ ਦੇ ਵਿੱਚ ਤਬਦੀਲ ਹੋ ਰਿਹਾ। ਇਹ ਪਹਿਲ ਇੱਕ ਇਕੱਲੀ ਨਹੀਂ, ਸੂਬੇ ਭਰ ਦੇ ਵਿੱਚ ਸਿੱਖ ਸੰਸਥਾਵਾਂ ਵੀ ਇਸ ਦੇ ਵਿੱਚ ਸ਼ਾਮਲ ਨੇ, ਜਿਸ ਦੇ ਵਿੱਚ ਖਾਲਸਾ ਏਡ ਕੈਨੇਡਾ, ਸੇਵਾ food bank, World Sikh Organisation of Canada, Sikh Student Association, ਇਹ ਸਾਰੇ ਇਕੱਠੇ ਹੋ ਕੇ ਬਿਮਾਰ ਬੱਚਿਆਂ ਦੇ ਲਈ ਖਿਡੌਣੇ ਜਾਂ ਫਿਰ ਵਿੱਦਿਅਕ ਤੋਹਫੇ, ਰਚਨਾਤਮਕ ਸਮੱਗਰੀ ਜਾਂ ਫਿਰ ਉਹਨਾਂ ਨੂੰ ਹੋਰ ਬਹੁਤ ਸਾਰੇ ਜਿਹੜੇ ਗਿਫਟ ਨੇ ਇਸ ਤਰੀਕੇ ਤੇ ਦਿੱਤੇ ਜਾ ਰਹੇ ਨੇ, ਜਾਣੀ ਕਿ ਦਰਦ ਨੂੰ ਤੋਹਫੇ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਮਿਊਨਿਟੀ ਮੈਂਬਰ 5 ਦਸੰਬਰ 2025 ਤੱਕ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਸਕਦੇ ਨੇ। ਭਾਗੀਦਾਰ ਸੰਗ੍ਰਹਿ ਸਥਾਨਾਂ ਤੇ ਨਵੇਂ ਅਤੇ ਖੁੱਲ੍ਹੇ ਖਿਡੌਣੇ ਜਮ੍ਹਾਂ ਕਰਵਾਏ ਜਾ ਸਕਦੇ ਨੇ। ਵੱਡੇ ਦਾਨ ਜਾਂ ਫਿਰ ਕਾਰਪੋਰੇਟ ਸਮਰਥਨ ਦੇ ਲਈ ਸੰਪਰਕ ਦੇ ਵਿੱਚ ਜੇਕਰ ਇੱਕ ਈਮੇਲ ਦਿੱਤੀ ਗਈ ਹੈ, sahibzadetoydrive@gmail.com। ਇਸ ਮੁਹਿੰਮ ਰਾਹੀਂ ਸੈਂਕੜੇ ਬੱਚਿਆਂ ਦੇ ਇਲਾਜ ਵਾਲੇ ਕਮਰੇ ਖਿਡੌਣਿਆਂ, ਗੇਮਜ਼ ਜਾਂ ਫਿਰ ਖੁਸ਼ੀਆਂ ਦੇ ਨਾਲ ਭਰਨ ਦੀ ਇੱਕ ਉਮੀਦ ਜਗਾਈ ਜਾ ਰਹੀ ਹੈ। ਸਾਹਿਬਜ਼ਾਦਾ ਖਿਡੌਣਾ ਡਰਾਈਵ ਸਿਰਫ ਚੈਰਿਟੀ ਨਹੀਂ, ਇੱਕ ਮੁਹਿੰਮ ਦੱਸਦੀ ਜਾ ਰਹੀ ਹੈ ਕਿ ਜਿੱਥੇ ਸੇਵਾ, ਮਨੁੱਖਤਾ ਜਿੰਦਾ ਰਹਿੰਦੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਜੋ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਕਿ ਇਸ ਦੇ ਨਾਲ ਉਹਨਾਂ ਬੱਚਿਆਂ ਦੇ ਚਿਹਰਿਆਂ ਦੇ ਉੱਪਰ ਮੁਸਕਰਾਹਟ ਆਵੇਗੀ, ਕੁਝ ਪਲ ਖੁਸ਼ੀ ਦੇ ਆਉਣਗੇ, ਜਿਹੜੇ ਲੰਬੇ ਸਮੇਂ ਤੋਂ ਸੂਈਆਂ ਦੇ ਜਾਂ ਫਿਰ ਮੈਡੀਸਨ ਦੇ ਦਰਦ ਦੇ ਵਿੱਚੋਂ ਲੰਘਦੇ ਜਾ ਰਹੇ ਨੇ।